ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ ਹੁਣ 5 ਦਾ। ਆਪਾਂ 4:30 ਉੱਠੇ ਸੀ। ਵਿਹੜੇ ਦੀ ਤਾਂ ਇੱਧਰੋਂ ਤੇ ਉਧਰਲੀ ਸਾਈਡ ਵਿਹੜੇ ਦੀ ਆਪਾਂ ਕਰਤੀ ਸਫਾਈ। ਤੇ ਹੁਣ ਬੰਨਣੇ ਸੀਗੇ ਪਸ਼ੂ। ਤੇ ਸਮਰੀਤ ਦੇ ਪਾਪਾ ਵੀ ਆ ਗਏ ਸੀ ਉੱਠ ਕੇ, ਉਹ ਹੁਣ ਪਸ਼ੂ ਬੰਨ੍ਹ ਦੇਣਗੇ। ਤੇ ਇੱਕ ਮਿੰਟ, ਮੈਂ ਬਣਾ ਦਿੰਦੀ ਆ। ਇਹ ਨਾ, ਇਹ ਸਾਡੀ ਗਾਂ ਉੱਠਣ ਸਾਰ, ਜਾਣੀ ਕਿ ਸੁਬਾਹ ਹੁਣ ਜਦੋਂ ਇਹਨੂੰ ਬੰਨਾਂਗੇ ਤੇ ਇਹਨੇ ਸਿੱਧਾ ਪਾਣੀ ਨੂੰ ਭੱਜਣਾ ਹੁੰਦਾ। ਪਤਾ ਨਹੀਂ ਕੀ ਇਹਦੇ ਅੰਦਰ ਇੰਨੀ ਸਾਰਾ ਦਿਨ ਪਿਆਸ ਲੱਗੀ ਰਹਿੰਦੀ, ਕਦੋਂ ਮਰਜ਼ੀ ਖੋਲ੍ਹ ਲਓ ਇਹਨੂੰ, ਇਹ ਪਾਣੀ ਵੱਲ ਹੀ ਜਾਂਦੀ ਆ। ਬਸ ਇਹ ਹੁਣ ਪਸ਼ੂ ਬੰਨ੍ਹ ਦੇਣਗੇ ਤੇ ਮੈਂ ਸਾਰੀਆਂ ਪਸ਼ੂਆਂ ਨੂੰ ਸਿੱਟ ਦੂੰਗੀ ਖੁਰਾਕਾਂ ਤੇ ਫਿਰ ਆਪਾਂ ਕੱਢਦੇ ਹਾਂ ਧਾਰ। ਚਾਹ ਪਾਣੀ ਪੀਣ ਤੋਂ ਬਾਅਦ ਜਦੋਂ ਆਪਾਂ ਚੱਲਾਂਗੇ ਸਕੂਲ ਤੇ ਫਿਰ ਤਿਆਰ ਹੋ ਕੇ ਬਲੌਗ ਕਰਦੇ ਹਾਂ ਕੰਟੀਨਿਊ। ਦੇਖੋ ਹੋ ਗਈ, ਕਦੋਂ ਮਰਜ਼ੀ ਛੱਡ ਲਓ, ਦਿਨ ਵਿੱਚ ਦੀ ਇਹਨੂੰ ਪੰਜ ਵਾਰੀ ਇਹਨੂੰ ਖੋਲ੍ਹ ਲਓ, ਇਹਦਾ ਇਹੀ ਹਾਲ ਰਹਿਣਾ ਗਾ। ਚਲੋ ਜੀ, ਚੱਲੀਏ, ਰੱਖੀਏ ਫੋਨ, ਪਾਈਏ ਖੁਰਾਕਾਂ। ਕਰੋ ਜੀ ਸੁਬਾਹ ਸੁਬਾਹ ਫੁੱਲਾਂ ਦੇ ਦਰਸ਼ਨ, ਕਿੱਡੇ ਸੋਹਣੇ ਲੱਗ ਰਹੇ ਆ। ਫਿਰ ਕਰਦੇ ਆਪਾਂ ਬਲੌਗ ਨੂੰ ਕੰਟੀਨਿਊ। ਲਓ ਜੀ, ਆਪਾਂ ਆਪਣੇ ਕੰਮ ਕਾਰ ਨਿਬੇੜਨ ਤੋਂ ਬਾਅਦ ਆਪਾਂ ਹੋ ਗਏ ਹਾਂ ਰੈਡੀ ਸਕੂਲ ਦੇ ਲਈ ਤੇ ਬੱਚਿਆਂ ਨੂੰ ਵੀ ਆਪਾਂ ਕਰਤਾ ਰੈਡੀ। ਕੰਮ ਕਾਰ ਵੀ ਆਪਣੇ ਹੋ ਗਏ ਨੇ ਡਨ। ਅੱਜ ਆਪਣੇ ਵਿਹੜੇ ਦੀ ਵੀ ਸਾਫ ਸਫਾਈ ਹੈ ਜਿਹੜੀ ਵਧੀਆ ਹੋ ਗਈ ਹੈ। ਸੁਬਾਹ ਅੱਜ ਉਹ ਜਲਦੀ ਆ ਗਏ ਸੀ। ਹੁਣ ਆਪਾਂ ਬੰਨ੍ਹਦੇ ਹਾਂ ਆਪਣੀ ਰੋਟੀ। ਦੇਖਾਂ ਨਵਰੀਤ, ਦਹੀਂ ਪਾ ਕੌਲੀ ਚ, ਗਲਾਸ ਚ।
ਦੇਖ ਕਿੱਡੀ ਘੈਂਟ ਲੱਗਦੀ ਐ ਪੱਟੀ ਹੈ ਨਾ।
ਫੁੱਟ।
ਆ ਲੈ ਪਾ ਲਓ, ਦੁੱਧ ਪਾ ਲਓ ਵਿੱਚ, ਹੱਥ ਡੋਲੂ ਚ ਪਿਆ ਹੈਗਾ।
ਦੁੱਧ ਪਾ ਕੇ ਲੈ। ਇਹਨਾਂ ਨੂੰ ਅੱਜ ਬੋਤਲਾਂ ਦਾ ਚੜ੍ਹ ਗਿਆ ਚਾਅ, ਇਹਨਾਂ ਨੂੰ ਆਪਾਂ ਕੱਲ੍ਹ ਸ਼ਾਮ ਨੂੰ ਦੱਸਿਆ ਨਹੀਂ ਸੀ। ਕਿੰਨੀ ਖੁਸ਼ੀ ਆਉਂਦੀ ਆ।
ਇਹ ਵੀ ਇਹਨੇ ਫੋਟੋ ਵੇਖ ਲਈ ਨਹੀਂ, ਆਪਾਂ ਅੱਜ ਦੱਸਣਾ ਨਹੀਂ ਸੀ, ਫੋਨ 'ਚ ਫੋਟੋ ਵੇਖ ਲਈ ਸੀ।
ਹਾਂ, ਇਹਨੇ ਫੋਨ 'ਚ ਫੋਟੋ ਦੇਖ ਲਈ।
ਨਹੀਂ, ਮੈਂ ਰਾਤ ਦੱਸਦਾ।
ਇਹ ਭੁੱਲ ਗਈਆਂ ਸੀ ਮੰਮੀ, ਭੁੱਲ ਗਈਆਂ ਸੀ ਤੇ ਯਾਦ ਨਹੀਂ ਰਿਹਾ, ਸੁਬਾਹ ਦੱਸਿਆ ਸੀਗਾ ਇਹਨਾਂ ਨੂੰ।
ਇਹ ਭੁੱਲ ਗਈਆਂ ਸੀ। ਹੁਣ ਪਾਉਣਾ ਨਾ ਪੁੱਤ।
ਹਾਏ ਸਿਮੂ, ਉਹ ਸਮਰੀਤ ਘੈਂਟ ਹੈ। ਲਿਆਓ, ਇਹ 'ਚ ਥੋੜਾ ਜਿਹਾ ਠੰਡਾ ਦੁੱਧ ਪਾ ਲੈਣਾ।
ਆ ਦੇ ਦੁੱਧ ਪਿਆ ਪੁੱਤ ਉਹ ਡੋਲੂ ਚ।
ਆ ਸੀ।
ਕਾਹਦੇ ਚ ਪਾਉਣਾ?
ਆ ਦਹੀਂ ਚ ਪਾ ਦਿਓ।
ਆਹ ਤਾਂ ਫੋਟੋ ਵਾਲੀ ਨਹੀਂ ਹੈ ਵਧੀਆ।
ਸਾਰੀ ਦਹੀਂ ਚ ਪਾ ਦੇ।
ਲਿਆਓ, ਮੈਂ ਵੀ ਪੀਣੀ ਆ।
ਲੈ ਤੂੰ ਆ ਲੈ ਜਾ ਪੁੱਤ, ਉੱਥੇ ਖਾ ਲੈ।
ਗਲਾਸ ਚ ਪਾ ਕੇ। ਨਵੂ, ਤੂੰ ਵੀ ਪੀ ਲੈ।
ਇੱਥੇ ਨਿਕਲੂਗੀ ਪਾਈਪ।
ਪੁੱਤ ਦੇ ਮਣ ਪਾ ਕੇ।
ਇੱਥੇ ਉੱਪਰਲੇ ਪਾਸੇ।
ਤੇਰੇ ਫਲੈਸ਼ ਨਾ ਵੇਖ ਲੈ, ਪਿਓ ਵਾਂਗੂ ਹੋਰ ਹੀ ਹੋਈ ਜਾਂਦੇ ਨੇ।
ਸਾਈਡ ਲਾਇਓ।
ਪਾਣੀ ਇਹਦੇ ਚ ਆਉਂਦਾ ਕਰਾਂਗੇ ਆ ਸਿੰਕ ਇੱਥੇ।
ਪਾਣੀ ਨਹੀਂ ਦਹੀਂ।
ਇਸ ਵੇਲੇ ਤਾਂ ਧੁੱਪ ਸੋਹਣੀ ਲੱਗਦੀ ਹੈ ਦੁਪਹਿਰ ਨੂੰ, ਝਾਕਿਆ ਨਹੀਂ ਜਾਂਦਾ। ਟਾਈਮ ਹੋ ਗਿਆ 7:30 ਹੋ ਗਏ, 7:30 ਹੋ ਗਏ। ਦੇਖੋ।
ਐ ਚ ਪਾਣੀ ਪਾ ਕੇ ਪੀਆ ਉੱਥੇ। ਕੁਲਡੀ ਕਰ ਲੈ, ਤੇਰਾ ਮੂੰਹ ਲਿਬੜਿਆ ਪਿਆ। ਕੱਢ ਲੈ ਦਾ ਬੂੰਦ।
ਐਵੇਂ ਕੇਅਰ ਕਰਦੀ ਹੈ ਬੀਬੀ ਸੁਬਹ ਸੁਬਹ ਇਹਨਾਂ ਨੂੰ।
ਲੈ ਤੂੰ ਪੀ ਲੈ ਭਾਗਾ ਪਵਾ ਕੇ। ਸਾਰਿਆਂ ਨੂੰ ਨਹੀਂ ਮੋਤੀ ਹੋ ਜਾਂਦੀ ਆ, ਕਾਲੀਆਂ ਬਾਹਾਂ ਹੁੰਦੀਆਂ ਜਾਂਦੀਆਂ ਵੇ, ਇਹਦੀਆਂ ਕਿੱਡੀਆਂ ਗੋਰੀਆਂ ਬਾਹਾਂ ਬਣ ਗਈਆਂ ਨੇ।
ਪੀ ਲੈ ਪੁੱਤ, ਭੁੱਖ ਨਹੀਂ ਲੱਗਣੀ, ਮੁੜ ਕੇ 11:30 ਰੋਟੀ ਖਾਣੀ ਹੈ।
ਕੋਈ ਨਹੀਂ, ਕੋਈ ਨੀ।
ਮੂੰਹ ਸਾਫ਼ ਕਰ। ਤੂੰ ਵੀ ਖਾ ਲਾ ਪੁੱਤ, ਥੋੜੀ ਜਿਹੀ ਖਾ ਲਾ, ਮੁੜ ਕੇ ਭੁੱਖ ਨਹੀਂ ਲੱਗਦੀ ਹੁੰਦੀ।
ਆ ਵੇ, ਇਹਦੀਆਂ ਬਾਹਾਂ ਕਿੱਡੀਆਂ ਗੋਰੀਆਂ ਹੋ ਗਈਆਂ ਹੁਣ, ਮੈਂ ਆਪ ਗੋਰੀ ਹੋ ਗਈ। ਇਹ ਕਿੰਨੀਆਂ ਕਾਲੀਆਂ ਕਾਲੀਆਂ ਬਾਹਾਂ ਨੇ।
ਇਹਨੂੰ ਲਾਲਚ ਦਿੱਤਾ ਜਾਂਦਾ ਵੀ ਦਹੀਂ ਨਾਲ ਗੋਰੇ ਹੁੰਦੇ ਆ, ਉਹ ਘੱਟ ਖਾਂਦੀ ਆ। ਐਵੇਂ ਨਹੀਂ ਕਰਦੇ ਹੁੰਦੇ, ਲੱਤ ਨਹੀਂ ਮਾਰਦੇ ਹੁੰਦੇ, ਤੈਨੂੰ ਖਵਾਉਂਦੇ ਆ।
ਲੈ ਫੜ ਤੇ ਖਾ ਲੈ ਲੈ, ਮੈਂ ਖਵਾ ਲੂੰ, ਪਵਾ ਦੇ ਮੜੀ ਥੋੜੀ ਪਵਾ ਦੇ। ਕੱਲ ਤਾਂ ਪਕੌੜੀਆਂ ਦੇ ਪਾ ਪਾ ਖਾਈ ਜਾਂਦੀ ਸੀ। ਪਾਣੀ ਮੱਲੋ ਪੀ ਦੇ, ਪਾ ਦੇ ਪੀ ਲੈ।
ਚਲੋ ਜੀ, ਬੰਨੀਏ ਰੋਟੀ ਆਪਣੀ, ਪਾਈਏ ਚਾਲੇ, ਕਰੀਏ ਆਪਣੇ ਕੰਮਕਾਰ।
ਇਹ ਖਰਾਬ ਹੋ ਗਈ ਪਾਣੀ ਡੱਬੀ ਪਾਣੀ।
ਹਾਂਜੀ, ਟਾਈਮ ਹੋ ਗਿਆ ਦੁਪਹਿਰ ਦਾ, ਵੱਜ ਗਏ ਨੇ 3 ਤੇ ਟਾਈਮ ਸੀਗਾ ਜਾਣੀ ਕਿ ਇਸ ਵੇਲੇ ਆਪਾਂ ਪੀਂਦੇ ਹੁੰਦੇ ਹਾਂ ਚਾਹ। ਤੇ ਬੀਬੀ ਜੀ ਬੈਠੇ ਸੀ ਪਏ, ਦੇਖ ਰਹੇ ਸੀਗੇ ਫੋਨ ਸ਼ਾਰਟ ਵੀਡੀਓ। ਤੇ ਹੁਣ ਆਪਾਂ ਚਾਹ ਬਣਦੀ ਪਈ ਸੀ ਤੇ ਅਸੀਂ ਮੰਮੀ ਜੀ ਨੂੰ ਸੁਬਾਹ ਕਹਿ ਕੇ ਗਏ ਸੀ ਕਿ ਅੱਜ ਬਣਾ ਦਿਓ ਮਿੱਠੀਆਂ ਸੇਵੀਆਂ, ਕਿਉਂਕਿ ਹਮੇਸ਼ਾ ਬੱਚਿਆਂ ਦੀ ਪਸੰਦ ਦੀ ਚੀਜ਼ ਬਣਦੀ ਹੈ। ਤੇ ਅੱਜ ਅਸੀਂ ਸਾਰਿਆਂ ਨੇ ਕਿਹਾ ਸੀ ਕਿ ਆਪਾਂ ਮਿੱਠੀਆਂ ਸੇਵੀਆਂ ਬਣਾਵਾਂਗੇ। ਤੇ ਇਹ ਸੀਗੀਆਂ ਤਿੰਨ ਚਾਰ ਕਲਰ ਸੀਗੇ ਜਾਣੀ ਕਿ ਇਹਦੇ ਵਿੱਚ, ਬਹੁਤ ਟੇਸਟੀ ਬਣਦੀਆਂ ਹੈਗੀਆਂ ਇਹ। ਤੇ ਇੱਥੇ ਸਾਡੇ ਆਉਂਦਿਆਂ ਨੂੰ ਮੰਮੀ ਨੇ ਬਣਾ ਕੇ ਰੱਖਤੀਆਂ ਸੀ, ਬਸ ਅਸੀਂ ਆ ਕੇ ਤੇ ਫਿਰ ਸਾਰਿਆਂ ਨੂੰ ਫੜਾਤੀਆਂ ਸੀ, ਖਾਣ ਲੱਗ ਗਏ ਸੀਗੇ। ਤੇ ਇਹ ਜਿਹੜੀਆਂ ਇੱਥੇ ਮੰਮੀ ਜੀ ਲਾਈ ਬੈਠੇ ਸੀ, ਉਧਰ ਬੀਬੀ ਜੀ ਦੇਖ ਰਹੇ ਸੀਗੇ, ਉਹ ਸ਼ਾਰਟ ਵੀਡੀਓ ਦੇਖੀ ਜਾਂਦੇ ਆ ਤੇ ਮੰਮੀ ਜੀ ਸੁਣ ਰਹੇ ਸੀ ਕੀਰਤਨ। ਕਿਉਂਕਿ ਦੁਪਹਿਰ ਵੇਲੇ ਆਪਾਂ ਚਾਹ ਦੇ ਨਾਲ ਕੁਛ ਨਾ ਕੁਛ ਖਾਣਾ ਹੀ ਹੁੰਦਾ, ਜਾਂ ਰੋਟੀ ਖਾ ਲੈਂਦੇ ਜਾਂ ਹੋਰ ਕੁਛ ਖਾ ਲਈਦਾ। ਪਰ ਇਹ ਜਿੱਦਾਂ ਦੀਆਂ ਲਿਆਂਦੀਆਂ ਸੀਗੀਆਂ ਨਾ ਸੇਵੀਆਂ, ਉਵੇਂ ਹੀ ਪਈਆਂ ਸੀਗੀਆਂ। ਤੇ ਅਸੀਂ ਕਿਹਾ ਚਲੋ ਅੱਜ ਆਪਾਂ ਮਿੱਠੀਆਂ ਸੇਵੀਆਂ ਬਣਾ ਲੈਂਦੇ ਹਾਂ। ਪਹਿਲਾਂ ਬੱਚੇ ਆਏ ਹੋਏ ਸੀ, ਦੀਦੀ ਵਰਗੇ ਆਏ ਸੀ, ਤੇ ਉਹ ਬੱਚੇ ਵੀ ਮਿੱਠਾ ਤਾਂ ਬਿਲਕੁਲ ਵੀ ਨਹੀਂ ਖਾਂਦੇ। ਲਓ ਜੀ, ਇਹ ਨਾ ਬੀਬੀ ਜੀ ਗਏ ਸੀ ਆਪਣੇ ਪੇਕੇ ਪਿੰਡ ਕੋਠੇ ਤੇ, ਉੱਥੋਂ ਅੱਗੇ ਗਏ ਸੀਗੇ ਫਰੀਦਕੋਟ ਸਾਈਡ, ਜਾਣੀ ਕਿ ਨਾ ਇਹ ਪੰਜ ਗਰਾਈਆਂ ਵਾਲੀ ਰੋਡ ਤੇ ਹਨਾ, ਉੱਥੇ ਹੁੰਦੇ ਹੁੰਦੇ ਆਪਣੇ ਗੋਨਿਆਣਾ ਮੰਡੀੋਂ ਨਹੀਂ ਮਿਲਦੀਆਂ ਹੈਗੀਆਂ ਇਹ। ਉੱਥੋਂ ਹੀ ਜਦੋਂ ਵੀ ਪਾਪਾ ਜੀ ਤੇ ਬੀਬੀ ਜੀ ਜਾਂਦੇ ਨੇ, ਉੱਥੋਂ ਹੀ ਲੈ ਕੇ ਆਉਂਦੇ ਨੇ। ਲਓ ਜੀ ਛਕੋ, ਅੱਜ ਮਿੱਠੀਆਂ ਸੇਵੀਆਂ ਬਣੀਆਂ, ਅੱਜ ਨਮਕੀਨ ਨਹੀਂ ਬਣਾਈਆਂ। ਇੱਕ ਮਿੰਟ।
ਲੈ ਫੜੋ, ਆ ਛੋਟੀ ਬਾਟੀ ਤੇਰੀ ਹੈ।
ਕਿਹੜੀ?
ਛੋਟੀ ਕੌਲੀ।
ਨਾ ਬੋਲ।
ਇਹ ਤੂੰ ਛੋਟੀ ਖਾਏਂਗੀ, ਮੈਨੂੰ ਪਤਾ ਤੂੰ ਮਿੱਠੀਆਂ ਸੇਵੀਆਂ ਖਾਣੀਆਂ ਨਹੀਂ। ਇੱਕ ਮਿੰਟ, ਇੱਕ ਵਾਰੀ ਫੜ ਲੈ, ਜੇ ਤੈਨੂੰ ਵਧੀਆ ਲੱਗੀਆਂ ਫਿਰ ਤੂੰ ਹੋਰ ਲੈ ਲੈ। ਚੱਕੋ, ਅੱਜ ਆਪਣੀ ਪਸੰਦ ਦੀ ਚੀਜ਼ ਬਣੀ ਹੈ। ਕਰ ਲਿਆ ਵਰਕ। ਆ ਸਾਡੀ ਸਮਰੀਤ ਦਾ ਨਾ ਗੁੱਡ ਹੈ ਇਹ, ਯਾਨੀ ਕਿ ਗੁੱਡ ਪੁਆਇੰਟ ਇਹਦਾ ਇਹ ਹੈ ਵੀ ਆਨ ਸਾਰੇ ਨੇ ਆਪਣੀ ਯੂਨੀਫਾਰਮ ਚੇਂਜ ਕਰਕੇ ਅਲੱਗ ਆ ਕੇ ਬਹਿ ਜਾਂਦੀ ਹੈ ਇੱਥੇ। ਇੱਕ ਵਾਰੀ ਇਹਨੇ ਆਪਦਾ ਜਿਹੜਾ ਹੋਮਵਰਕ ਹੈ ਸਾਰਾ ਕੰਪਲੀਟ ਕਰ ਲੈਣਾ।
ਉਹ ਤਾਂ ਐਸਾ ਨਾ।
ਆ ਕੀ ਹੋ ਗਿਆ? ਸਾਰੀਆਂ ਲੜੀਆਂ ਦਾ ਭੁਚਾਲ ਪੈ ਗਿਆ। ਪੱਖਾ ਮੈਂ ਤੇਜ਼ ਕਰਤਾ ਹਨਾ, ਹੁਣ ਸਾਰੀਆਂ ਉਲਝ ਜਾਣਗੀਆਂ ਇਹ। ਕਰਾਂ ਬੰਦ ਫਿਰ ਪੱਖਾ ਮੈਂ ਕਿ ਘੱਟ ਤੇ ਕਰਦਾ?
ਥੋੜਾ ਘੱਟ ਕਰ।
ਸਵਾਦ ਬਣੀਆਂ ਸੇਵੀਆਂ ਹੈਂ? ਘੱਟ ਕਰ ਦਿੰਦੀ ਆ। ਇੱਕ ਵਾਰੀ ਤਾਂ ਗਰਮੀ ਜਿਹੀ ਹੁੰਦੀ ਆ, ਇੰਨਾ ਕੁ ਛੱਡ ਲੈਂਦੇ ਹਾਂ। ਚਲੋ ਸਹੀ ਕਰ ਦਾਂਗੇ ਆਪਾਂ ਇਹਨਾਂ ਨੂੰ। ਚਲੋ ਜੀ, ਖਾਈਏ, ਬਹਿ ਕੇ ਪੀਏ ਚਾਹ। ਫਿਰ ਆਪਾਂ ਜਦੋਂ ਕੋਈ ਕੰਮ ਕਾਰ ਕਰਾਂਗੇ ਤਾਂ ਆਪਾਂ ਵਲੌਗ ਹੈ ਜਿਹੜਾ ਕੰਟੀਨਿਊ ਕਰਾਂਗੇ।
ਕਲਰਫੁਲ।
ਕਲਰਫੁੱਲ ਹੀ ਹੈ ਇਹ, ਬਹੁਤ ਸੋਹਣੀ ਹੈ। ਬਸ ਸਾਈਡ ਤੇ ਹੋਈ। ਹਾਂ, ਲਓ ਜੀ, ਆਪਾਂ ਆਏ ਸੀ ਉੱਪਰ ਤੇ ਬੱਚੇ ਰਹੇ ਨੇ ਖੇਡ। 10 ਮਿੰਟ ਖੇਡਣਾ ਹੁੰਦਾ ਇਹਨਾਂ ਨੇ ਤੇ ਸਮਾਨ ਇੰਨਾ ਜ਼ਿਆਦਾ ਇਕੱਠਾ ਕਰ ਲੈਂਦੇ ਆ। ਆਹ ਪੈਨਸਲ ਨਾ ਹੁਣ ਲੈ ਆਇਓ, ਸੁਬਾਹ ਸਕੂਲ ਲੈ ਕੇ ਜਾਣੀ ਹੈ। ਆਹ ਨੋਟਬੁੱਕ ਪੁਰਾਣੀ ਹੈਗੀਆਂ?
ਹਾਂ, ਸਾਰੀਆਂ ਪੁਰਾਣੀਆਂ।
ਠੀਕ ਹੈ। ਦੇਖੋ ਜੀ, ਦਿਨ ਢਲ ਗਿਆ, ਜਾਣੀ ਕਿ ਹੁਣ ਤਾਂ ਦਿਨ ਛਿਪ ਗਿਆ। ਤੇ ਆਪਣਾ ਆਹ ਨਿੰਮ ਆ ਨਾ ਜਿਹੜਾ, ਇਹਦਾ ਵਧੀਆ ਫੁੱਟਦਾ। ਆਹ ਦੇਖੋ, ਪੱਤੇ ਕੱਢ ਲਏ ਨੇ। ਇਸੇ ਤੋਂ ਹੀ ਮੰਮੀ ਨੇ ਦਵਾਈ ਬਣਾਈ ਸੀ। ਦੇਖੋ ਪਿੰਡ ਦਾ ਵਿਊ। ਬੀਬੀ ਕੀ ਕਰੀ ਜਾਂਦੇ ਆ? ਬੀਬੀ। ਕਣਕਾਂ ਕਿੱਡੀਆਂ ਸੋਹਣੀਆਂ ਲੱਗਦੀਆਂ, ਸੁਨਹਿਰੀ ਸੁਨਹਿਰੀ। ਸਾਰੀਆਂ ਕਣਕਾਂ ਆਈਆਂ ਪਈਆਂ। ਥੋੜੇ ਦਿਨ ਹੀ ਲੱਗਣਗੇ ਬਸ, ਫਿਰ ਕਣਕਾਂ ਦੀ ਵਢਾਈ ਦਾ ਕੰਮ ਹੈ ਜਿਹੜਾ ਚੱਲ ਪੈਣਾ। ਕਿਵੇਂ ਖੇਡ ਰਹੇ ਹੋ ਮੈਡਮ? ਬੱਚਾ ਖੇਡ ਰਹੇ ਹੋ? ਕਿਵੇਂ ਖਿਲਾਰਨ ਖਿਲਾਰਿਆ। ਕਈ ਦਿਨ ਹੋ ਗਏ, ਆਪਾਂ ਉਦੋਂ ਸ਼ਾਇਦ 15-20 ਦਿਨ ਦੇ ਨੇੜੇ ਹੋ ਗਏ, ਆਪਾਂ ਉਦੋਂ ਸਾਫ ਸਫਾਈ ਕਰਕੇ ਗਏ ਸੀ ਕੋਠੇ ਦੀ। ਕੀ ਹਾਲ ਬਣਾਇਆ ਇਹਨਾਂ ਨੇ ਭਲੂੰਗੜੀ ਦਾ, ਕਿਵੇਂ ਭਾਂਡੇ ਗੰਦੇ ਕਰਤੇ। ਕਿੱਡੇ ਸੋਹਣੇ ਸੀਗੇ ਜਿਹੜੇ ਲੈ ਕੇ ਦਿੱਤੇ ਸੀ ਇਹਨਾਂ ਨੂੰ। ਚਲੋ ਜੀ, ਕਰੀਏ ਆਪਾਂ ਕੰਮ, ਇਹਨਾਂ ਨੂੰ ਖੇਡਣ ਦੋ।
ਆਹ ਕਾਹਦੇ ਵਾਲੀਆਂ ਹੈਗੀਆਂ? ਸਟੀਲ ਦੀਆਂ ਇਹ?
ਹਾਂ।
ਸਟੀਲ ਦੀਆਂ?
ਹਾਂ, ਵਿੱਚੋਂ ਸਟੀਲ ਹੈ ਇਹਨਾਂ ਦੇ।
ਸਮਰੀਤ ਵਰਗਿਆਂ ਦੀਆਂ ਬੋਤਲਾਂ।
ਇਸ ਤਰ੍ਹਾਂ ਖੁੱਲਦੀਆਂ।
ਕਿਵੇਂ?
ਇਸ ਤਰ੍ਹਾਂ। ਨਾ ਨਾ, ਖੋਲ੍ਹਾ ਬਟਨ ਨਾਲ ਹੀ ਖੁੱਲਦੀਆਂ ਵਿੱਚੋਂ।
ਇਹ ਪਾਣੀ।
ਹੌਟ ਵੀ ਰਹੂਗਾ ਤੇ ਕੋਲਡ ਵੀ ਰਹੂਗਾ।
ਠੀਕ ਹੈ। ਤੇ ਇਹਦੇ ਉਹ ਹੈ ਨੀ ਜੀ ਫੜਨ ਦੇ ਲਈ ਤਣੀ ਜੀ ਹੁੰਦੀ ਹੈ?
ਹੈਗੀਆਂ ਵਿੱਚ।
ਅੱਛਾ, ਇਹਦੇ ਵਿੱਚ ਪਾਈਆਂ ਹੋਈਆਂ ਹੈਗੀਆਂ। ਇਹਨੂੰ ਖੋਲ ਕੇ ਦਿਖਾਇਓ। ਕਰਨ ਦੀ ਵੀਡੀਓ ਬਣਾਈ ਜਾਂਦੀ ਹੈ। ਇਹ ਬੋਤਲ।
150 ਦੀ।
150 ਦੀ ਇੱਕ ਦਿੱਤੀ ਆ?
150 ਦੀ ਇੱਕ। ਇੱਥੇ ਊਂ ਬਾਜ਼ਾਰ ਚੋਂ ਇਹੀ ਆਮ ਬੋਤਲ 300-300 ਤੋਂ ਘੱਟ ਨਹੀਂ।
ਆਏਂ ਆ ਜੇ ਢੱਕਣ ਖਰਾਬ ਕਰ ਦਿੰਦਾ ਨਾ ਮੁੜ ਕੇ, ਬਸ ਬੋਤਲ ਖਰਾਬ ਜਾਂਦੀ ਆ। ਆਹ ਦੇਖੀ ਕੀ ਬਣਿਆ ਹੋਇਆ। ਕਰਨ ਦਾ ਫੋਨ ਆਈ ਜਾਂਦਾ, ਸੁਣ ਕੇ ਕੱਟਿਆ ਗਿਆ। ਉਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਕੱਲ ਨੂੰ ਤਿਆਰ ਹੋ ਜਾਣਾ ਹੁਣ ਲਿਜਾਣ ਲਈ।
ਇਹ ਐਂ ਛੋਟੀ ਵੀ ਹੋ ਜਾਂਦੀ ਹੈ।
ਊਂ ਤਾਂ ਨਹੀਂ ਜਾਂਦੀ ਇਹ, ਟੁੱਟਦੀ ਨਹੀਂ।
ਅੱਗੇ ਉਹਨਾਂ ਦੇ ਆਹ ਢੱਕਣ ਹੀ ਟੁੱਟਿਆ ਉਤਲਾ ਹੀ। ਇੱਕ ਪਈ ਆ ਅੰਦਰ।